ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਸਹਿਜਾਦ ਵਿਖੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਇੱਕ ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ। ਸੋ ਅੱਜ ਤੁਹਾਨੂੰ ਉਹਦੀਆਂ ਝਲਕੀਆਂ ਦਿਖਾਉਂਦੇ ਹਾਂ।
ਬਾਰਾਂ ਕਿਲੋ ਨਾਈਟ੍ਰੋਜਨ, ਬੱਤੀ ਕਿਲੋ ਫਾਸਫੋਰਸ ਤੇ ਸੋਲਾਂ ਜਿਹੜਾ ਪੋਟਾਸ਼ ਮਿਲਦਾ ਵਾ। ਸੋ ਆਲੂਆਂ ਦੇ ਵਿੱਚ ਪੋਟਾਸ਼ ਦੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ। ਸੋ ਜੇ ਡੀਏਪੀ ਨਹੀਂ ਮਿਲ ਰਹੀ, ਇੱਕ ਥੈਲੇ ਡੀਏਪੀ ਪਿੱਛੇ ਤੁਸੀਂ ਡੇਢ ਥੈਲਾ ਐਨਪੀਕੇ ਬਾਰਾਂ ਬੱਤੀ ਸੋਲਾਂ ਲੈ ਲਓ, ਨਾਲ ਤੁਹਾਨੂੰ ਪੋਟਾਸ਼ ਐਕਸਟਰਾ ਮਿਲ ਜਾਣੀ। ਹੋਰ ਵੀ ਬਹੁਤ ਵਿਕਲਪ ਹੈ। ਆਪਾਂ ਤੱਤਾਂ ਦਾ ਮਿਲਾ ਲਈਏ ਕਿ ਡੀਏਪੀ ਦੇ ਮੁਕਾਬਲੇ ਕਿੰਨੇ ਮਿਲਦੇ ਆ। ਔਰ ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿਉਂਕਿ ਆਪਣੀ ਕਣਕ ਦੀ ਬਿਜਾਈ ਜਦੋਂ ਪੰਦਰਾਂ ਨਵੰਬਰ ਤੋਂ ਲੇਟ ਹੋ ਜਾਂਦੀ ਹੈ, ਇੱਕ ਹਫ਼ਤਾ, ਤੋਂ ਡੀਏਪੀ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਖਾਦਾਂ ਹੈਗੀਆਂ ਜਿਹੜੀਆਂ ਕਿ ਸਾਨੂੰ ਫਾਸਫੋਰਸ ਤੱਤ ਦੇ ਸਕਦੀਆਂ। ਉਹਨਾਂ 'ਚ ਪਹਿਲੇ ਨੰਬਰ ਤੇ ਜਿਹੜੀ ਖਾਦ ਆਉਂਦੀ ਹੈ, ਉਹ ਆਉਂਦੀ ਹੈ ਸਿੰਗਲ ਸੁਪਰ ਫਾਸਫੇਟ। ਆਪਣੀ ਪੁਰਾਣੀ ਖਾਦ ਆਪਾਂ ਬਹੁਤ ਵਰਤਦੇ ਹਾਂ ਸਿੰਗਲ ਸੁਪਰ ਫਾਸਫੇਟ। ਜੇ ਤੁਸੀਂ ਡੀਏਪੀ ਦਾ ਇੱਕ ਥੈਲਾ ਵਰਤਣਾ ਵਾ ਤੇ ਆਪਾਂ ਸਿੰਗਲ ਸੁਪਰ ਫਾਸਫੇਟ ਦੇ ਤਿੰਨ ਥੈਲੇ ਵਰਤ ਕੇ ਉਨੀ ਫਾਸਫੋਰਸ ਲੈ ਸਕਦੇ ਹਾਂ। ਔਰ ਇਹਦੇ ਬਦਲੇ ਦੇ ਵਿੱਚ ਸਾਨੂੰ ਸਿੰਗਲ ਸੁਪਰ ਫਾਸਫੇਟ ਦੇ ਵਿੱਚ ਇੱਕ ਹੋਰ ਤੱਤ ਮਿਲਦਾ ਵਾ ਜਿਹੜਾ ਕਿ ਬਹੁਤ ਜ਼ਰੂਰੀ ਆ, ਉਹ ਹੈਗਾ ਸਲਫਰ। ਸਲਫਰ ਤੱਤ ਮਿਲ ਜਾਂਦਾ ਵਾ। ਇੱਕ ਸਿੰਗਲ ਸੁਪਰ ਫਾਸਫੇਟ ਦੇ ਇੱਕ ਕੁਇੰਟਲ ਖਾਦ ਪਿੱਛੇ, ਸੌ ਕਿਲੋ ਪਿੱਛੇ ਲਗਭਗ ਬਾਰਾਂ ਤੋਂ ਸੋਲਾਂ ਕਿਲੋ ਸਲਫਰ ਜਿਹੜਾ ਮਿਲਦਾ ਵਾ। ਜੇ ਆਪਾਂ ਉਹਦੀ ਮਾਰਕੀਟ ਪ੍ਰਾਈਸ ਲਾਈਏ ਤੇ ਉਹ ਲਗਭਗ ਅੱਸੀ ਰੁਪਏ ਕਿਲੋ ਦੇ ਹਿਸਾਬ ਨਾਲ ਬਾਰਾਂ ਸੌ ਦੀ ਬਣਦੀ ਹੈ, ਬਾਰਾਂ ਸੌ ਤੇਰਾਂ ਸੌ ਦੀ ਬਣ ਜਾਂਦੀ ਹੈ। ਸੋ ਜੇ ਆਪਣੇ ਕੋਲ ਡੀਏਪੀ ਖਾਦ ਨਹੀਂ ਮਿਲ ਰਹੀ ਤੇ ਆਪਾਂ ਦੇਖਣਾ ਕਿ ਸਿੰਗਲ ਸੁਪਰ ਫਾਸਫੇਟ ਖਾਦ ਹੈਗੀ ਹੈ। ਸਿੰਗਲ ਸੁਪਰ ਫਾਸਫੇਟ ਦੇ ਇੱਕ ਥੈਲੇ ਪਿੱਛੇ ਤਿੰਨ ਥੈਲੇ ਪਾ ਸਕਦੇ ਹਾਂ ਔਰ ਉਹਦੇ ਨਾਲ ਫਾਇਦਾ ਇਹ ਹੈ ਕਿ ਸਾਨੂੰ ਸਲਫਰ ਖਾਦ ਨਾਲ ਫਾਲਤੂ ਮਿਲ ਰਹੀ ਹੈ। ਦੂਜੇ ਨੰਬਰ ਤੇ ਜਿਹੜੀ ਖਾਦ ਹੈ, ਮਾਰਕੀਟ ਦੇ ਵਿੱਚ ਵੀ ਬਹੁਤ ਹੈ ਔਰ ਸਾਨੂੰ ਕਿਸਾਨਾਂ ਦੇ ਬਹੁਤ ਫੋਨ ਆਉਂਦੇ ਆ, ਉਹ ਹੈਗੀ ਹੈ ਟ੍ਰਿਪਲ ਸੁਪਰ ਫਾਸਫੇਟ। ਕਿਸਾਨ ਵੀਰੋ, ਟ੍ਰਿਪਲ ਸੁਪਰ ਫਾਸਫੇਟ ਖਾਦ ਦੇ ਵਿੱਚ ਵੀ ਉਨਾ ਹੀ ਫਾਸਫੋਰਸ ਦਾ ਤੱਤ ਹੈ ਜਿੰਨਾ ਡੀਏਪੀ ਦੇ ਵਿੱਚ ਹੈ। ਡੀਏਪੀ ਦੇ ਵਿੱਚ ਛਿਆਲੀ ਪਰਸੈਂਟ ਹੈ ਤੇ ਟ੍ਰਿਪਲ ਸੁਪਰ ਫਾਸਫੇਟ ਦੇ ਵਿੱਚ ਜਿਹੜਾ ਹੈਗਾ ਉਹ ਵੀ ਛਿਆਲੀ ਪਰਸੈਂਟ ਹੈ। ਫਰਕ ਕਿੱਥੇ ਹੈ? ਫਰਕ ਸਿਰਫ ਇੱਥੇ ਹੈ ਕਿ ਟ੍ਰਿਪਲ ਸੁਪਰ ਫਾਸਫੇਟ ਖਾਦ ਦੇ ਵਿੱਚ ਸਾਡੇ ਕੋਲ ਨਾਈਟ੍ਰੋਜਨ ਤੱਤ ਨਹੀਂ ਹੈਗਾ, ਜਿਹੜਾ ਕਿ ਡੀਏਪੀ ਦੇ ਵਿੱਚ ਅਠਾਰਾਂ ਪਰਸੈਂਟ ਹੈ। ਜੇ ਕਿਸੇ ਕਿਸਾਨ ਵੀਰ ਨੂੰ ਟ੍ਰਿਪਲ ਸੁਪਰ ਫਾਸਫੇਟ ਖਾਦ ਮਿਲ ਰਹੀ ਹੈ, ਉਹ ਵੀਹ ਕਿਲੋ ਯੂਰੀਆ ਕਣਕ ਦੀ ਬਿਜਾਈ ਵੇਲੇ ਟ੍ਰਿਪਲ ਸੁਪਰ ਫਾਸਫੇਟ ਨਾਲ ਪਾ ਲਓ, ਉਹ ਤੁਹਾਡਾ ਡੀਏਪੀ ਦਾ ਇੱਕ ਬੈਗ ਬਣ ਗਿਆ।
ਸਿੰਘ ਜੀ ਸੰਗੋਵਾਲ ਕਿਸੇ ਜ਼ਰੂਰੀ ਜ਼ਰੂਰੀ ਰੁਝੇਵੇਂ ਕਾਰਨ ਉਹਨਾਂ ਨੂੰ ਬਾਹਰ ਕਿਸੇ ਮੀਟਿੰਗ ਲਈ ਜਾਣਾ ਪੈ ਗਿਆ। ਉਹਨਾਂ ਦੇ ਬੇਟੇ ਸਾਡੇ ਸਤਿਕਾਰਯੋਗ ਲਾਡੀ ਸੰਗੋਵਾਲ ਜੀ ਤੇ ਸਰਦਾਰ ਜਸਵਿੰਦਰ ਸਿੰਘ ਜੱਸੀ ਸੰਗੋਵਾਲ ਜੀ।
ਮੰਚ ਤੇ ਬਿਰਾਜਮਾਨ ਸਾਡੇ ਸਾਬਕਾ ਐਮਐਲਏ ਸਰਦਾਰ ਤਰਸੇਮ ਸਿੰਘ ਜੋਧਾ ਜੀ, ਯੂਨੀਵਰਸਿਟੀ ਦੇ ਵੱਖ-ਵੱਖ ਮਹਿਕਮਿਆਂ ਤੋਂ ਵੱਖ-ਵੱਖ ਵਿਸ਼ਿਆਂ ਦੇ ਮਾਹਰ ਡਾਕਟਰ ਸਾਹਿਬਾਨ ਤੇ ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਜਿਹੜਾ ਇਹ ਅੱਜ ਦਾ ਕਿਸਾਨ ਸਿਖਲਾਈ ਕੈਂਪ ਆ ਸਰ, ਮੈਂ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਇਹ ਪਿਛਲੇ ਲਗਭਗ ਘੰਟੇ ਡੇਢ ਘੰਟੇ ਤੋਂ ਚੱਲ ਰਿਹਾ ਹੈਗਾ। ਸਾਡੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਵੱਖ-ਵੱਖ ਵਿਸ਼ਿਆਂ ਦੇ ਮਾਹਰ ਕਿਸਾਨਾਂ ਦੇ ਨਾਲ।
ਔਰ ਲੰਮਾ ਸਮਾਂ ਪੰਜਾਬ ਦੀ ਰਾਜਨੀਤੀ ਦੇ ਨਾਲ ਜੁੜੇ ਹੋਏ ਸ਼੍ਰੀ ਤਰਸੇਮ ਜੋਧਾ ਜੀ ਤੇ ਖੇਤੀਬਾੜੀ ਵਿਭਾਗ ਦੇ ਦਰਜਾ ਬਦਰਜਾ ਆਲਮ ਫਾਜ਼ਲ ਲੋਕ, ਦਿਓ ਜੀ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੁਬਾਰਕ ਪੰਜਾਬ ਸਰਕਾਰ ਨੂੰ, ਐਮਐਲਏ ਸਾਹਿਬਾਨ, ਇੰਚਾਰਜ ਸਾਹਿਬਾਨ ਨੂੰ ਤੇ ਸਮੁੱਚੇ ਹੀ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੇ ਸੂਬੇ ਦੇ, ਜ਼ਿਲ੍ਹੇ ਦੇ ਸਾਰੇ ਹੀ ਮੁਲਾਜ਼ਮ ਸਾਹਿਬਾਨ ਨੂੰ ਹੈ, ਜਿਨ੍ਹਾਂ ਨੇ ਅੱਜ ਦਾ ਇਸ ਸੁਚੱਜਾ ਉਪਰਾਲਾ ਕੀਤਾ ਹੈ ਜੋ ਸਲਾਹੁਣਯੋਗ ਹੈ। ਮੇਰੀ ਕੋਈ ਹਸਤੀ ਨਹੀਂ, ਔਕਾਤ ਨਹੀਂ, ਕੋਈ ਇਲਮ ਨਹੀਂ ਕਿ ਮੈਂ ਤੁਹਾਨੂੰ ਮਿਹਨਤ ਕਸ਼ਾਂ ਨੂੰ ਤੇ ਸਟੇਜ ਤੇ ਸੁਭਾਈਮਾਨ ਇਹਨਾਂ ਹੁਨਰਮੰਦ ਲੋਕਾਂ ਨੂੰ ਕੋਈ ਐਡਵਾਈਜ਼, ਸਲਾਹ ਮਸ਼ਵਰਾ ਦੇ ਸਕਾਂ। ਮੇਰੀਆਂ ਦੋ ਬੇਨਤੀਆਂ ਨੇ, ਇੱਕ ਕਿਸਾਨ ਭਰਾਵਾਂ ਨੂੰ ਹੈ ਤੇ ਇੱਕ ਖੇਤੀਬਾੜੀ ਵਿਭਾਗ ਦੇ ਮੁਲਾਜ਼ਮਾਂ ਨੂੰ ਹੈ। ਹੋ ਸਕਦਾ ਬੇਨਤੀਆਂ ਕੌੜੀਆਂ ਹੋਣ, ਉਹਦੇ ਲਈ ਖਿਮਾ ਜਾਚਨਾ ਹੈ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਅਸੀਂ ਆਜ਼ਾਦ ਹੋਏ ਤੇ ਇਹ ਸੱਚ ਹੈ, ਭਵਾਈ ਦੇ ਵਿੱਚ ਹੈ, ਤੁਹਾਨੂੰ ਤੁਹਾਡੇ ਧਰਮੀ ਹੋਣ ਦਾ ਸਰਟੀਫਿਕੇਟ ਮਿਲ ਜਾਏਗਾ। ਅਸੀਂ ਉਹ ਸਾਂ ਜਿਹੜੇ ਸਾਰੀ ਦੁਨੀਆ ਦਾ ਬੋਝ ਆਪਣੇ ਮੋਢਿਆਂ ਤੇ ਚੱਕਦੇ ਸਾਂ ਤੇ ਸਾਡੇ ਬਜ਼ੁਰਗਾਂ ਨੇ ਜਿਹਨੂੰ ਤੌੜ ਕਿਹਾ ਸੀ, ਵਿੱਘਾ ਵਿੱਘਾ ਦੋ ਦੋ ਵਿੱਘੇ ਜ਼ਮੀਨ ਸਾਂਝੀ ਛੱਡ ਕੇ ਉੱਥੇ ਰੁੱਖਾਂ ਦੀ ਛਾਂ ਕੀਤੀ ਸੀ ਤੇ ਉਸ ਜਗ੍ਹਾ ਦੇ ਵਿੱਚ ਸਾਰਾ ਦਿਨ ਸੂਰਜ ਨਹੀਂ ਸੀ ਦਿਸਦਾ ਜੇਠ ਹਾੜ ਵਿੱਚ, ਤੇ ਸਾਉਣ ਦੀਆਂ ਝੜੀਆਂ ਦੇ ਵਿੱਚ ਮਨੁੱਖ ਖੜਾ ਗਿੱਲਾ ਨਹੀਂ ਸੀ ਹੁੰਦਾ। ਪਰ ਅਫਸੋਸ ਅੱਜ ਅਸੀਂ ਆਪਣੇ ਵਿਹੜਿਆਂ ਦੇ ਮਨੁੱਖਾਂ ਤੇ ਰੁੱਖਾਂ ਦੀ ਕਦਰ ਨਹੀਂ ਕਰ ਸਕੇ। ਹੱਥ ਜੋੜ ਕੇ ਬੇਨਤੀ ਹੈ, ਇਸ ਖੇਤੀ ਨੂੰ, ਇਸ ਜ਼ਮੀਨ ਨੂੰ ਧਰਮ ਦੇ ਰੂਪ ਦੇ ਵਿੱਚ, ਆਪਣੀ ਮਾਂ ਦੇ ਰੂਪ ਦੇ ਵਿੱਚ ਸਤਿਕਾਰ ਦਈਏ ਤੇ ਆਪਣੀ ਇਸ ਜ਼ਮੀਨ ਨੂੰ ਤੇ ਆਪਣੀ ਔਲਾਦ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖੀਏ। ਉਹ ਬਾਬਾ ਨਾਨਕ ਸਾਡੀਆਂ ਝੋਲੀਆਂ ਭਰ ਦੇਵੇਗਾ। ਤੇ ਦੂਸਰੀ ਬੇਨਤੀ ਸਮੁੱਚੇ ਹੀ ਡਾਕਟਰ ਸਹਿਬਾਨ ਨੂੰ, ਖੇਤੀ ਦੇ ਮਾਹਰ ਵਿਦਵਾਨਾਂ ਨੂੰ ਹੈ ਕਿ ਜਿਹੜਾ ਇਹ ਅੱਜ ਉਪਰਾਲਾ ਕੀਤਾ ਇਹ ਸੁਚੱਜਾ ਹੈ। ਤੇ ਮੇਰੇ ਸਤਿਕਾਰਯੋਗ ਭੈਣ ਜੀ ਕਹਿ ਰਹੇ ਸਨ ਕਿ ਅਸੀਂ ਹਾੜੀ ਸਾਉਣੀ ਇਹ ਉਪਰਾਲਾ ਕਰਦੇ ਹਾਂ, ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਹਾੜੀ ਸਾਉਣੀ ਤੋਂ ਬਿਨਾਂ ਵੀ ਜ਼ਿਲ੍ਹੇ ਤੋਂ, ਬਲਾਕ ਤੋਂ, ਪਿੰਡ ਪਿੰਡ ਦੇ ਵਿੱਚ ਜਿਸ ਤਰ੍ਹਾਂ ਇੱਕ ਕਿਸਾਨ ਦੀ ਸਭ ਤੋਂ ਨੇੜੇ ਦੀ ਅਪਰੋਚ ਉਹਦਾ ਆੜ੍ਹਤੀਆ ਹੈ, ਅੱਧੀ ਰਾਤੋਂ ਫੋਨ ਚੱਕਦਾ, ਉਹਦੀ ਦਵਾਈਆਂ ਵਾਲੀ ਦੁਕਾਨ ਦਾ ਮਾਲਕ ਹੈ, ਉਹਦੇ ਕਰਿਆਨੇ ਸਟੋਰ ਦਾ ਮਾਲਕ ਹੈ, ਠੀਕ ਉਸੇ ਤਰ੍ਹਾਂ ਜੇ ਅਸੀਂ ਇਹਨਾਂ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਲਈਏ ਤੇ ਸ਼ਾਇਦ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇਹ ਰੰਗਲਾ ਪੰਜਾਬ ਜਿਹੜਾ ਮੇਰੀ ਸਰਕਾਰ ਦਾ ਤੇ ਇਸ ਪੰਜਾਬ ਦੇ ਦਰਦੀਆਂ ਦਾ ਸੁਪਨਾ ਹੈ, ਉਹਨੂੰ ਸੰਪੂਰਨ ਕਰ ਦਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਰੁਝੇਵਿਆਂ ਭਰੇ ਸਮੇਂ ਚੋਂ ਸਮਾਂ ਦਿੱਤਾ, ਸਾਰੀਆਂ ਹੀ ਰਾਜਨੀਤਿਕ ਸ਼ਖਸੀਅਤਾਂ ਦਾ ਧੰਨਵਾਦ ਹੈ ਤੇ ਤੁਹਾਡੇ ਸਾਰਿਆਂ ਤੋਂ ਖਿਮਾ ਜਾਚਨਾ।
ਸ਼੍ਰੀ ਹਰਪ੍ਰੀਤ ਸਿੰਘ ਪੁੱਤਰ ਜੋਗਿੰਦਰ ਸਿੰਘ, ਪਿੰਡ ਹਲਵਾਰਾ, ਬਲਾਕ ਸੁਧਾਰ। ਜਗਪਾਲ ਸਿੰਘ ਹਰਭਜਨ ਸਿੰਘ, ਪਿੰਡ ਸਹੌਲੀ, ਬਲਾਕ ਸੁਧਾਰ। ਗੁਰਮੁਖ ਸਿੰਘ ਜ਼ੋਰਾ ਸਿੰਘ, ਪਿੰਡ ਬਗਲੀ ਕਲਾਂ, ਬਲਾਕ ਸਮਰਾਲਾ। ਜਗਵਿੰਦਰ ਸਿੰਘ ਨੈਬ ਸਿੰਘ, ਪਿੰਡ ਨਾਗਰਾ, ਬਲਾਕ ਸਮਰਾਲਾ।